ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਕੀ Raja warring ਹੁਣ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਣਗੇ? ਕਿਉਂਕਿ ਜਦੋਂ ਜਲੰਧਰ ਵੈਸਟ ਤੋਂ Raja warring ਆਪਣੀ ਪਾਰਟੀ ਅਤੇ ਆਪਣੇ ਉਮੀਦਵਾਰ ਦੇ ਲਈ ਚੋਣ ਪ੍ਰਚਾਰ ਕਰ ਰਹੇ ਸੀ, ਪੱਤਰਕਾਰਾਂ ਨੇ ਪੁੱਛਿਆ ਕਿ ਕੀ ਬੀਬੀ ਸੁਰਿੰਦਰ ਕੌਰ ਜਿਮਨੀ ਚੋਣ ਜਿੱਤੇਗੀ ਹਲਕਾ ਜਲੰਧਰ ਵੈਸਟ ਤੋਂ ਜਾਂ ਜਿੱਤਣਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰਪਾਲ ਭਗਤ? ਲੇਕਿਨ Raja warring ਨੇ ਬਿਨਾਂ ਸੋਚੇ ਸਮਝੇ ਗੱਲ ਕਹਿ ਦਿੱਤੀ ਪੱਤਰਕਾਰ ਨੂੰ। ਉਹਨਾਂ ਨੇ ਕਿਹਾ ਕਿ ਜੇਕਰ ਮਹਿੰਦਰਪਾਲ ਭਗਤ, ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਜੇ ਉਹ ਜਿਮਨੀ ਚੋਣ ਜਿੱਤ ਜਾਂਦੇ ਨੇ ਤਾਂ ਮੈਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਆਂਗਾ। ਇਹਨੂੰ ਜਾਂ ਕੌਨਫੀਡੈਂਸ ਕਹੀਏ ਜਾਂ ਓਵਰ ਕੌਨਫੀਡੈਂਸ ਕਹੀਏ। ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹਰਪਾਲ ਚੀਮਾ ਨੇ ਪਹਿਲਾਂ ਤਾਂ ਸਾਰੇ ਹੀ ਵੋਟਰਾਂ ਨੂੰ, ਜਿਨ੍ਹਾਂ ਨੇ ਭਾਰੀ ਮਤ ਦਾਨ ਕੀਤਾ ਹਲਕਾ ਜਲੰਧਰ ਵੈਸਟ ਦੇ ਵਿੱਚ ਅਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਉਹਨਾਂ ਨੇ ਕਿਹਾ ਕਿ ਇਹ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਮਨੀ ਚੋਣ ਦੀ ਆਮ ਆਦਮੀ ਪਾਰਟੀ ਲਈ ਇੱਕ ਇਤਿਹਾਸਕ ਜਿੱਤ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਤੇ ਮਾਣ ਨੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ Raja warring ਨੇ ਇੱਕ ਬਿਆਨ ਦਿੱਤਾ ਸੀ, ਉਹਨਾਂ ਨੇ ਕਿਹਾ ਮੈਂ ਇਹ ਬਿਆਨ ਸੁਣਿਆ ਤਾਂ ਨਹੀਂ, ਲੇਕਿਨ ਜੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਇੱਥੋਂ ਜਿੱਤ ਜਾਣਗੇ ਤੇ ਮੈਂ ਅਸਤੀਫਾ ਦੇ ਦਿਆਂਗਾ, ਜੇਕਰ ਉਹਨਾਂ ਨੇ ਇਹ ਗੱਲ ਕਹੀ ਹੈ ਤਾਂ ਸੱਚਮੁੱਚ ਆਪਣੇ ਜਿਹੜੇ ਵਾਅਦੇ ਕੀਤੇ ਨੇ ਜਾਂ ਆਪਣੇ ਮੂੰਹ ਦੇ ਵਿੱਚੋਂ ਬੋਲ ਜਿਹੜੇ ਕੱਢੇ ਨੇ, ਉਹਨਾਂ ਨੂੰ ਪੁਗਾਉਣਾ ਚਾਹੀਦਾ ਹੈ। It means ਕਿ ਪੂਰਾ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਮੈਂ Raja warring, ਜੋ ਪਾਰਟੀ ਪ੍ਰਧਾਨ ਨੇ Congress ਦੇ ਅਤੇ ਨਵੇਂ ਬਣੇ ਸਾਂਸਦ ਨੇ, ਜੇ ਉਹਨਾਂ ਨੇ ਇਸ ਤਰ੍ਹਾਂ ਦੀ ਗੱਲ ਹਲਕਾ ਜਲੰਧਰ ਵੈਸਟ ਦੇ ਵਿੱਚ ਚੋਣ ਪ੍ਰਚਾਰ ਦੇ ਸਮੇਂ ਕੀਤੀ ਹੈ ਤਾਂ ਉਹਨਾਂ ਨੂੰ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ, Raja warring, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸਿਰਫ ਨਾਮ ਦੀ ਜਿਹੜੀ ਹੈ ਅਗਵਾਈ ਕੀਤੀ ਹੈ ਬੀਬੀ ਸੁਰਿੰਦਰ ਕੌਰ ਦੀ, ਸਮੇਂ-ਸਮੇਂ ਸਿਰ ਆਏ ਨੇ, ਲੇਕਿਨ ਸਾਡੇ ਮੁੱਖ ਮੰਤਰੀ ਨੂੰ ਪਤਾ ਸੀ ਕਿ ਕਿੰਨਾ ਅੱਡੀ ਚੋਟੀ ਦਾ ਜ਼ੋਰ ਲੱਗਣਾ ਹੈ, ਇਸ ਲਈ ਮਾਨ ਸਾਹਿਬ ਵਿਦ ਫੈਮਿਲੀ, ਵਿਦ ਸਿਸਟਰ, ਉਹਨਾਂ ਨੇ ਜਿਹੜਾ ਚੋਣ ਪ੍ਰਚਾਰ ਕੀਤਾ ਹੈ, ਜਲੰਧਰ ਹਲਕਾ ਵੈਸਟ ਦੀਆਂ ਗਲੀਆਂ ਦੇ ਵਿੱਚ ਜਾ ਜਾ ਕੇ ਪਰਚੇ ਵੰਡੇ ਨੇ। ਉਹਨਾਂ ਨੇ ਇਹ ਗੱਲ ਕਹੀ ਹੈ, ਸਾਰੇ ਵਿਧਾਇਕਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੈ। ਇਸ ਇਤਿਹਾਸਕ ਜਿੱਤ ਲਈ ਮੈਂ ਮਹਿੰਦਰਪਾਲ ਦੇ ਭਗਤ ਨੂੰ, ਮਹਿੰਦਰਪਾਲ ਭਗਤ ਦੀ ਫੈਮਿਲੀ ਨੂੰ ਅਤੇ ਜਿਹੜੇ ਸਮਰਥਕ ਨੇ, ਜਿਨ੍ਹਾਂ ਨੇ ਦਿਲ ਲਾ ਕੇ ਜਿੰਦ ਜਾਨ ਦੇ ਨਾਲ ਖੇਡ ਕੇ ਵੋਟਾਂ ਪਾਈਆਂ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਅਤੇ Raja warring ਨੇ ਜੇ ਅਜਿਹਾ ਬਿਆਨ ਦਿੱਤਾ ਹੈ ਕਿ ਮੈਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਆਂਗਾ, ਤੇ ਸੱਚਮੁੱਚ ਉਹਨਾਂ ਨੂੰ ਅਸਤੀਫਾ ਜਿਹੜਾ ਹੈ ਦੇ ਦੇਣਾ ਚਾਹੀਦਾ ਹੈ। ਇਹ ਨਿਸ਼ਾਨਾ ਸਾਧਿਆ ਹੈ ਖਜ਼ਾਨਾ ਮੰਤਰੀ ਆਮ ਆਦਮੀ ਪਾਰਟੀ ਦੇ ਹਰਪਾਲ ਸਿੰਘ ਚੀਮਾ ਨੇ Raja warring ਤੇ। ਧੰਨਵਾਦ।